ਹਾਏ ਬੂ ਗੁੱਡੀਏ।
ਦੇ ਨਾਲ। ਦੇਖੋ, ਮਤਲਬ
ਐਈਂ ਫੂਕਦੀਆਂ ਨੇ ਗੁੱਡੀ, ਐਈਂ ਉਹ ਕਰਦੀਆਂ ਨੇ। ਆ ਰੱਬ ਦੇ ਮੀਂਹ ਦੇ ਮਾਰੇ ਡੀਜੇ ਪਾ ਦੇ।
ਠੀਕ।
ਸਾਰੇ ਬੱਚਿਆਂ ਨੂੰ, ਛੋਟਿਆਂ ਨੂੰ ਪਤਾ ਲੱਗ ਜੀ, ਬੱਚਿਆਂ ਨੂੰ ਵੀ ਕਿਵੇਂ ਗੁੱਡੀ ਦਾ ਪ੍ਰੋਗਰਾਮ ਹੈ, ਕਿਵੇਂ ਫੂਕਦੇ ਨੇ, ਕਿਵੇਂ ਕਰਦੇ।
ਨੀ ਗੁੱਡੀਏ।
ਬੂ ਗੁੱਡੀਏ, ਹਾਏ ਗੁੱਡੀਏ, ਬੂ ਗੁੱਡੀਏ। ਛਾਣ ਕੇ, ਆਟਾ ਲੈ ਗਈ ਛਾਣ ਕੇ। ਹਾਏ ਗੁੱਡੀਏ, ਬੂ ਗੁੱਡੀਏ।
ਬੋਰੇ ਕਲਰਾਂ ਚਲਾ
ਛੋਟੇ ਬੱਚਿਆਂ ਵੱਲੋਂ ਗੁੱਡੀ ਚੱਕੀ ਗਈ ਹੈਗੀ। ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਇਹ ਆਪਣੇ ਪਿੰਡ ਕਣਕਵਾਲ ਭੰਗੂਆਂ ਹਨਾ, ਜਿਹੜਾ ਮਤਲਬ ਇਹ ਰਸਮ ਆ ਗਈ ਗੁੱਡੀ ਫੂਕਣਾ ਹਨਾ, ਤੁਹਾਨੂੰ ਪਤਾ ਹੀ ਹੈਗਾ। ਤੇ ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ ਇਹ ਰਸਮ ਬਾਰੇ, ਤੇ ਅੱਜ ਤੁਹਾਨੂੰ ਇਹ ਦਿਖਾਵਾਂਗੇ ਹਨਾ, ਕਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਗੁੱਡੀ ਫੂਕਦੇ ਸੀਗੇ। ਤੇ ਅੱਜ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਇਹ ਰਸਮ ਆ ਪੁਰਾਣੀਆਂ ਮਾਈਆਂ ਵੱਲੋਂ ਕੀਤੀ ਜਾਣੀ ਹੈਗੀ, ਤੇ ਜਿਹੜੀ ਗੁੱਡੀ ਫੂਕਣ ਦੀ ਆ, ਤੇ ਤੁਹਾਨੂੰ ਨਾਲ ਨਾਲ ਸਾਰੀ ਦਿਖਾਵਾਂਗੇ ਤੇ ਨਾਲ ਨਾਲ ਸ਼ੇਅਰ ਕਰੀ ਚੱਲਿਓ ਤੇ ਹਰ ਬੱਚੇ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗੇ ਕਿ ਪਿਛਲੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਸੀ ਜਿਹੜੇ, ਉਹ ਇਹ ਰਸਮਾਂ ਕਿਵੇਂ ਕਰਦੇ ਸੀ। ਤੇ ਆ ਜਾਓ ਜੀ, thank you.
ਰੰਗ ਚਾਉ ਰਹਿ ਗਏ, ਹਾਏ।
ਹਾਏ, ਤੇਰੇ ਸਾਰੇ ਦੁੱਖ ਟੁੱਟ ਗਏ ਕੁੜੇ, ਟੁੱਟ ਗਏ।
ਐਡਾ ਰੋਗ ਕਿੱਥੋਂ ਲੱਗਿਆ ਕੁੜੇ, ਮੀਂਹ ਪਵਾ ਦੀਂ, ਠੰਡ ਬਰਸਾ ਦੀਂ ਗੁੱਡੀਏ। ਕੁੜੇ ਮੈਂ ਮੱਚ ਗਈ ਗੁੱਡੀਏ। ਹਾਏ। ਹਾਏ। ਕੁੜੇ, ਕੁੜੇ ਸਿਖਰਲੀ ਜਵਾਨੀ ਤੋਂ ਟੁੱਟ ਗਈ ਗੁੱਡੀਏ।
ਹਾਏ, ਹਾਏ ਨੀ ਸਾਡੀ, ਨੀ ਸਾਡੀ ਰੱਬ ਕੋਲੇ ਲਾ ਦੀਂ ਫਰਿਆਦ ਨੀ ਗੁੱਡੀਏ। ਹਾਏ ਨੀ ਗਰਮੀ ਤਾਂ ਹੱਦੋਂ ਵੱਧ ਪੈਂਦੀ ਏ ਨੀ ਗੁੱਡੀਏ। ਹਾਏ, ਹਾਏ।
ਬੋਲ ਭਗਵਾਨ। ਆਏ ਗੁੱਡੀਏ, ਬੂ ਗੁੱਡੀਏ, ਆਏ ਗੁੱਡੀਏ, ਬੂ ਗੁੱਡੀਏ। ਹਰਨਾ ਦੇਣਾ ਸੀ, ਸੱਜ ਸੁਰਾ ਕਰਨਾ ਸੀ, ਹਾਏ ਗੁੱਡੀਏ। ਕੇ ਆਟੇ ਧਰ ਗਈ ਛਾਣ ਕੇ, ਗੁੱਡੀਏ ਨੀ ਬੂ ਗੁੱਡੀਏ, ਹਾਏ ਗੁੱਡੀਏ ਨੀ ਬੂ ਗੁੱਡੀਏ, ਹਾਏ ਗੁੱਡੀਏ ਨੀ ਬੂ ਗੁੱਡੀਏ। ਹਾਏ। ਨੀ ਗੁੱਡੀਏ। ਹਾਏ। ਹਾਏ ਨੀ ਭਾਰੀ ਪੈਂਦੀ ਆ ਗਰਮੀ ਨੀ ਗੁੱਡੀਏ। ਹਾਏ ਗੁੱਡੀਏ।
ਗੁੱਡੀ ਫੂਕਣ ਜਾ
ਹਾਏ ਬੂ ਗੁੱਡੀਏ।
ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਦੇਖੋ ਕਿਸ ਤਰ੍ਹਾਂ।
ਨੀ ਗੁੱਡੀਏ। ਹਾਏ। ਹਾਏ ਹਾਏ। ਬੋਰੀ ਕਿੱਧਰ ਤੁਰ ਗਈ ਨੀ ਗੁੱਡੀਏ? ਹਾਏ ਹਾਏ ਬੂ। ਹਾਏ।
ਚਾਰ ਲੱਕੜਾਂ ਜੀਆਂ ਧਰ ਕੇ ਆਲੇ ਦੁਆਲੇ ਨਾ ਫਿਰ।
ਚੱਲ ਪਈ, ਚੱਲ ਪਈ, ਚੱਲ ਪਈ।
ਹਾਏ! ਨੀ ਹੁਣ ਜਾਂਦੀ ਵਾਰ ਮੀਂਹ ਪਵਾ ਦੀਂ ਗੁੱਡੀਏ। ਅਸੀਂ ਮਰ ਗਈ ਛਾਣ ਕੇ, ਆਟਾ ਲੈ ਗਈ ਛਾਣ ਕੇ। ਹਾਏ ਗੁੱਡੀਏ, ਬੂ ਗੁੱਡੀਏ, ਹਾਏ ਗੁੱਡੀਏ, ਬੂ ਗੁੱਡੀਏ।
ਬਾਬੁਲ ਦੇ ਬੋਲ ਪਤਾ ਚਲਿਆ।
ਰੱਬਾ ਤੈਨੂੰ ਤਰਸ ਨਹੀਂ।
ਮੇਰੇ ਕੋਲੋਂ ਮੁੜ ਗਈ, ਵੀਰਾ ਕੁਛ ਪੁੰਨ ਕਰ ਦੇ। ਕਾਲੀ ਘੱਟ ਵੇ ਮੇਰੇ ਕੋਲੋਂ ਮੁੜ ਗਈ, ਵੀਰਾ ਕੋਈ ਪੁੰਨ ਕਰ ਦੇ। ਧਰਮੀ ਨੇ ਸੋਹਣੇ ਗਲ ਗੱਡਾ ਪੁੰਨ ਕੀਤਾ, ਵੀਰ ਮੇਰੇ ਧਰਮੀ ਨੇ ਸੋਹਣੇ ਗਲ ਗੱਡਾ ਪੁੰਨ ਕੀਤਾ। ਅਸੀਂ ਭਿੱਜ ਕੇ ਘਰਾਂ ਨੂੰ ਜਾਈਏ, ਰੱਬਾ ਸਾਡੀ ਮੀਂਹ ਪਾ ਦੇ। ਅਸੀਂ ਭਿੱਜ ਕੇ ਘਰਾਂ ਨੂੰ ਜਾਈਏ, ਰੱਬਾ ਸਾਡੀ ਮੀਂਹ ਪਾ ਦੇ।
ਕਾਲੇ ਰੋੜ, ਪੀਲੇ ਰੋੜ, ਮੀਂਹ
ਬਰਸਾ ਦੇ ਜੋਰੋ ਜੋਰ, ਬਰਸਾ ਦੇ ਜੋਰੋ ਜੋਰ, ਮੀਂਹ ਬਰਸਾ ਦੇ ਜੋਰੋ ਜੋਰ, ਮੀਂਹ ਬਰਸਾ ਦੇ ਜੋਰੋ ਜੋਰ, ਮੀਂਹ ਬਰਸਾ ਦੇ ਜੋਰੋ ਜੋਰ।
ਹੋਰ ਆ ਜਾ, ਹੌਲੀ ਰੱਖ।
ਵਿੱਚ ਦੀ ਵੀਰ ਗੋਤੇ ਨੂੰ ਭਜਾ ਕੇ ਲੈ ਗਿਆ, ਖੜੀ ਚੱਕਾਂ ਨਿੰਮ ਵਿੱਚ ਦੀ। ਗੋਤਾ ਬੰਨ੍ਹ ਵੇ ਸਰਬਣਾ ਵੀਰਾ, ਮੁੰਨੀਆਂ ਰੰਗੀਲ ਗੱਡੀਆਂ। ਗੋਤਾ ਬੰਨ੍ਹ ਵੇ ਸਰਬਣਾ ਵੀਰਾ, ਮੁੰਨੀਆਂ ਰੰਗ ਮਾਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਮਾਰੇ ਦੀਆਂ ਗਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਵੀਰ ਮੇਰਾ ਖੰਡ ਤੋਲੇ, ਬਾਬਾ ਵਾਰੀ ਪੁੱਤ ਵਾਰੀ ਪੁੱਤ ਬੋਲੇ, ਵੀਰ ਮੇਰਾ ਖੰਡ ਤੋਲੇ। ਦੇਖੀਂ ਖੱਟ ਵੱਢੀਏ ਭਰਜਾਈਏ, ਘਰ ਮੇਰੇ ਵੀਰ ਦਾ ਲੱਗੇ। ਦੇਖੀਂ ਖੱਟ ਵੱਢੀਏ ਭਰਜਾਈਏ, ਘਰ ਮੇਰੇ ਵੀਰ ਦਾ ਲੱਗੇ। ਫੜਾਵੇ, ਪਾਪੋ ਪਾਵੇ ਮੱਥੇ ਤਿਉੜੀਆਂ, ਵੀਰ ਮੱਝੀਆਂ ਦੇ ਸੰਗੂਰ ਫੜਾਵੇ, ਪਾਪੋ ਪਾਵੇ ਮੱਥੇ ਤਿਉੜੀਆਂ। ਵੱਢੀਏ ਭਰਜਾਈਏ, ਘਰ ਮੇਰੇ ਵੀਰ ਦਾ ਲੱਗੇ। ਦੇਖੀਂ ਖੱਟ ਵੱਢੀਏ ਭਰਜਾਈਏ, ਘਰ ਮੇਰੇ ਵੀਰ ਦਾ ਲੱਗੇ। ਚਿੱਠੀ ਪਾ ਦੇ ਵੇ ਦੁਸ਼ਮਣਾ ਵੀਰਾ, ਭੈਣ ਪਰਦੇਸਣ ਨੂੰ, ਚਿੱਠੀ ਪਾ ਦੇ ਵੇ ਦੁਸ਼ਮਣਾ ਵੀਰਾ, ਭੈਣ ਪਰਦੇਸਣ ਨੂੰ। ਤੇਰੀ ਭਾਬੋ ਪਾਉਣ ਨਾ ਦੇਵੇ, ਚਿੱਠੀਆਂ ਦੀ ਡਾਕ ਭਰਦਾ। ਤੇਰੀ ਭਾਬੋ ਪਾਉਣ ਨਾ ਦੇਵੇ, ਚਿੱਠੀਆਂ ਦੀ ਡਾਕ ਭਰਦਾ। ਮੇਰੀ ਬੇਮੱਤੀਏ ਭਰਜਾਈਏ, ਨਣਦਾਂ ਨੂੰ ਤਰਸੇਂਗੀ। ਮੇਰੀ ਬੇਮੱਤੀਏ ਭਰਜਾਈਏ, ਨਣਦਾਂ ਨੂੰ ਤਰਸੇਂਗੀ। ਮੇਰੀ ਬੇਮੱਤੀਏ ਭਰਜਾਈਏ, ਨਣਦਾਂ ਨੂੰ ਤਰਸੇਂਗੀ।
ਵਿਚਾਲੇ ਜਾ ਕੇ।
ਚਿੱਠੀ ਲਿਖ ਕੇ ਡਾਕ ਵਿੱਚ ਪਾ ਦੇ, ਪਾਪੋ ਕਿਹੜਾ ਮਨ ਹਿਰਖੜੇ, ਚਿੱਠੀ ਲਿਖ ਕੇ ਡਾਕ ਵਿੱਚ ਪਾ ਦੇ, ਪਾਪੋ ਕਿਹੜਾ ਮਨ ਹਿਰਖੜੀ। ਦੇ ਜਾਏ, ਚਾਚੇ ਤਾਏ ਮਤ ਬੁੱਧ ਦੇ, ਛੱਕਾਂ ਪੂਰ ਕੇ ਅੰਮਾ ਦੇ ਜਾਏ, ਚਾਚੇ ਤਾਏ ਮਤ ਬੁੱਧ ਦੇ।
ਪੱਕਾ ਚੌਂਤਰਾ ਮੁਰਾਦੀ ਵਰ ਮੇਰਾ, ਬਿਨਾਂ ਪੁੱਛੇ ਆ ਜੀ ਵੀਰ।
ਮੈਂ ਪੱਕਾ ਚੌਂਤਰਾ ਮੁਰਾਦੀ ਵਰ ਮੇਰਾ, ਬਿਨਾਂ ਪੁੱਛੇ ਆ ਜੀ। ਤਿਉੜੀਆਂ, ਵੀਰ ਮੱਝੀਆਂ ਦੇ ਸੰਗੂਰ ਫੜਾਵੇ, ਪਾਪੋ ਪਾਵੇ ਮੱਥੇ ਤਿਉੜੀਆਂ। ਮੇਰੇ ਭਾਜੀ ਬੋਲ ਬੋਲਦੀ, ਵੀਰ ਮੱਝੀਆਂ ਦੇ ਸੰਗੂਰ ਫੜਾਵੇ। ਮੇਰੇ ਭਾਜੀ ਬੋਲ ਬੋਲਦੀ, ਵੀਰ ਮੱਝੀਆਂ ਨੂੰ ਹੁੰਗਰੂ ਮਾਰੇ।
ਕੱਪੜਾ ਹੀ ਬਚਾ ਹੋ ਗਿਆ।
ਵੀ ਇਹ ਰਸਮ ਆ ਕਿਹੜੀ ਹੈਗੀ? ਹਾਂਜੀ, ਕੀ ਨਾਮ ਤੁਹਾਡਾ?
ਸਰਜੀਤ ਕੌਰ ਮੇਰਾ ਨਾਮ।
ਇਹ ਰਸਮ
ਇਹ ਰਸਮ ਆਪਣੀ ਤੀਆਂ ਦੀ ਹੈ। ਅੱਗੇ ਤਾਂ ਕੁੜੀਆਂ ਤੀਆਂ ਚ ਆਉਂਦੀਆਂ, ਹੁਣ ਕੁੜੀਆਂ ਆਪੋ ਆਪਦੇ ਘਰੇ ਰਹਿੰਦੀਆਂ ਨੇ, ਹੁਣ ਇਹ ਗੁੱਡੀ ਫੂਕਣ ਆਈਆਂ ਨੇ ਕੁੜੀਆਂ।
ਅੱਛਾ ਜੀ।
ਹਾਂ, ਇਹ ਸਾਉਣ ਦੇ ਮਹੀਨੇ ਦੀ, ਹਾੜ ਦੇ ਮਹੀਨੇ ਦੀ ਗੁੱਡੀ ਫੂਕਣੀ ਹੈ ਗੁੱਡੀ ਨੇ।
ਇਹ ਕਾਹਦੇ ਵਾਸਤੇ ਫੂਕੀ ਜਾਂਦੀ ਹੈ?
ਇਹ ਮੀਂਹ ਵਾਸਤੇ।
ਪੈ ਜਾਂਦਾ ਮੀਂਹ ਫਿਰ?
ਹਾਂ, ਪਹਿਲੇ ਦਿਨ ਦੀ ਹੈ ਇਹ ਪ੍ਰੋਗਰਾਮ। ਹਾਂ।
ਕਿੰਨੇ ਟਾਈਮ ਤੋਂ ਮਤਲਬ?
ਹੈਂ? ਇਹ ਤਾਂ ਐ ਨਹੀਂ ਪਤਾ ਹੈ ਕਿੰਨੇ ਟਾਈਮ ਹੈ, ਪਰ ਪਹਿਲੇ ਦਿਨ ਦੇ ਚ ਪ੍ਰੋਗਰਾਮ ਗੁੱਡੀ ਦਾ ਚੱਲਦਾ।
ਤੁਹਾਡੇ ਸਮੇਂ ਤੋਂ ਮਤਲਬ?
ਹਾਂ, ਸਾਡੇ ਸਮੇਂ ਤੇ, ਹਾਂ।
ਠੀਕ ਆ।
ਅੱਗੇ ਪਹਿਲਾਂ ਕੁੜੀਆਂ ਤੀਆਂ ਚੱਲਦੀਆਂ, ਉਸ ਤੋਂ ਬਾਅਦ ਜਦ ਮੀਂਹ ਨਾ ਪੈਂਦਾ ਫਿਰ ਗੁੱਡੀ ਫੂਕਦੇ।
ਪਹਿਲਾਂ ਕਿਵੇਂ ਫੂਕਦੇ ਸੀ ਗੁੱਡੀ?
ਐਂ ਜੁਕਰੀ ਫੂਕਦੇ ਬਸ, ਜਿਵੇਂ ਹੁਣ ਫੂਕੀ, ਹਾਂ।
ਇੰਨੇ ਇਕੱਠ ਹੁੰਦਾ ਸੀ?
ਇੰਨੀ ਇਕੱਠ ਹੁੰਦਾ ਸੀ, ਹਾਂ। ਠੀਕ ਠਾਕ ਹੈ ਬਾਈ, ਹਾਂ।
ਹੋਰ ਜੀ?
ਬੋਲ ਪੋ, ਤੁਸੀਂ ਬੋਲ ਪੋ।
ਇਹ ਤਾਂ ਚੱਲਿਆ ਆਇਆ ਪੁੱਤ ਰਿਵਾਜ, ਛੋਟੇ ਹੁੰਦਿਆਂ ਤੋਂ ਹੀ ਚੱਲਿਆ ਆਇਆ ਇਹ ਤਾਂ।
ਅੱਛਾ ਜੀ।
ਐਂ ਫੂਕਦੀਆਂ ਨੇ ਗੁੱਡੀ, ਐਂ ਉਹ ਕਰਦੀਆਂ ਨੇ। ਆ ਰੱਬ ਦੇ ਮੀਂਹ ਦੇ ਮਾਰੇ ਬੀਜੇ ਪਾ ਦੇ।
ਠੀਕ ਹੈ।
ਹਾਂ।
ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਇਹ ਮਤਲਬ ਇਦਾਂ ਦੀ ਰਸਮ ਸੀ ਪਹਿਲਾਂ ਤੋਂ ਸ਼ੁਰੂ ਤੋਂ ਚੱਲਦੀ ਆ ਰਹੀ ਆ ਤੇ ਹੁਣ ਵੀ ਜਿਹੜੀ ਅੱਜ ਬਹੁਤ ਸਮੇਂ ਬਾਅਦ। ਤੁਸੀਂ ਨੇ ਮਤਲਬ ਕਿਵੇਂ ਸੋਚਿਆ ਵੀ ਇਹ ਰਸਮ ਆਪਾਂ ਨੇ ਅੱਜ ਕਰੀਏ, ਇਹ ਆਹ ਪ੍ਰੋਗਰਾਮ ਕਿਉਂ ਬਣਾਇਆ?
ਇਹ ਪ੍ਰੋਗਰਾਮ ਆਪਾਂ ਐਂ ਬੁਲਾਇਆ ਵੀ ਮੀਂਹ ਆ ਜੇ।
ਅੱਛਾ, ਠੀਕ ਹੈ।
ਹਾਂ, ਵੀ ਮੀਂਹ ਦੇ ਮਾਰੇ ਪ੍ਰੋਗਰਾਮ ਕੀਤਾ ਆਪਣਾ।
ਗਰਮੀ ਚ
ਗਰਮੀ ਚ ਬਹੁਤ ਬੇਅੰਤੀ ਗਰਮੀ।
ਨਾਲੇ ਹੋਰ ਵੀ ਛੋਟੇ ਬੱਚਿਆਂ ਨੂੰ ਪਤਾ ਲੱਗ ਜਾਂਦਾ ਵੀ ਰਸਮ।
ਹਾਂ, ਸਾਰੇ ਬੱਚਿਆਂ ਨੂੰ, ਛੋਟੇ ਨੂੰ ਪਤਾ ਲੱਗ ਜੂ, ਬੱਚਿਆਂ ਨੂੰ ਵੀ ਕਿਵੇਂ ਗੁੱਡੀ ਦਾ ਪ੍ਰੋਗਰਾਮ ਹੈ, ਕਿਵੇਂ ਫੂਕਦੇ ਨੇ, ਕਿਵੇਂ ਕਰਦੇ।
ਹਾਂਜੀ।
ਵੀ ਐਸ ਵੇਲੇ ਫੂਕੀ ਹੈ ਗੁੱਡੀ ਆਪਾਂ ਨੇ।
ਠੀਕ ਹੈ ਜੀ, ਓਕੇ, thank you.